ਅੱਠ ਕਿੱਲੋ ਹੈਰੋਇਨ, ਅੱਠ ਕਿੱਲੋ ਅਫੀਮ, ਤੇਰਾਂ ਕਿੱਲੋ ਕੈਮੀਕਲ ਸਮੇਤ ਮੁਲਜ਼ਮ ਮੁਸਕਾਨ ਸਮੇਤ ਤਿੰਨ ਕਾਬੂ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੁਲਜ਼ਮਾਂ ਦੀ ਪਛਾਣ ਅਦਿੱਤਿਆ, ਮੁਸਕਾਨ ਅਤੇ ਸ਼ੰਭੂ ਵਜੋਂ ਕੀਤੀ ਹੈ। ਮੁਲਜ਼ਮਾਂ ਦੇ ਕਬਜ਼ੇ ਵਿੱਚੋਂ ਅੱਠ ਕਿੱਲੋ ਅਫੀਮ, ਤੇਰਾਂ ਕਿੱਲੋ ਕੈਮੀਕਲ ਅਤੇ ਅੱਠ ਕਿੱਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਇੰਨਾ ਹੀ ਨਹੀਂ, ਦੋਸ਼ੀਆਂ ਦੇ ਕਬਜ਼ੇ ਵਿੱਚੋਂ ਚਾਰ ਪਿਸਤੌਲ ਅਤੇ ਉੱਨੀ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ। ਬਾਕੀ ਤੁਸੀਂ ਖੁਦ ਸੁਣੋ punjabpolice ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਡਰੱਗ ਮੁਕਤ ਕਰਨਾ ਹੈ ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਕ੍ਰਿਮੀਨਲਸ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ Amritsar ਨੂੰ। ਸਾਡੀ ਟੀਮ ਜਿਹੜੇ ਹਰਪ੍ਰੀਤ ਮੰਡੇਰ ਸਾਹਿਬ ਡੀਸੀਪੀ ਸਾਹਿਬ, ਵਿਸ਼ਾਲਜੀਤ ਜੀ ਏਡੀਸੀਪੀ, ਜਸਪਾਲ ਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਇਸਲਾਮਾਬਾਦ ਤੇ ਉਹਨਾਂ ਦੀ ਟੀਮ, ਐਸਆਈ ਬਲਵਿੰਦਰ ਸਿੰਘ, ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ, ਬੜੀ ਸਾਇੰਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ। ਅੱਠ ਕਿੱਲੋ ਤੇ ਪੁਆਇੰਟ ਦੋ ਗ੍ਰਾਮਸ ਹੈਰੋਇਨ ਬਰਾਮਦ ਹੋਈ ਹੈ, ਛੇ ਕਿੱਲੋ ਅਫੀਮ ਹੈ, ਚਾਰ ਪਿਸਟਲ ਨੇ ਔਰ ਸਤਾਰਾਂ ਕਾਰਟ੍ਰਿਜਸ ਨੇ। ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ ਉਹ ਤਕਰੀਬਨ ਜਿਹੜਾ ਹੈਗਾ ਤੇਰਾਂ ਤੇਰਾਂ ਕਿੱਲੋ ਕੈਮੀਕਲ ਹੈ। ਇਹ ਬੜੀ ਵੱਡੀ ਅਹ, ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਐਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ ਉਹਦੇ ਚ ਜਿਹੜੇ ਪਿਸਟਲ ਨੇ ਉਹ ਉਹਦੇ ਚ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ ਦੋ ਪੁਆਇੰਟ ਤਿੰਨ ਦੋ ਦੇ ਪਿਸਟਲ ਨੇ। ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ ਜਿਹੜਾ ਅਦਿੱਤਿਆ ਹੈਗਾ ਇਹ ਸਨ ਆਫ ਨੰਦ ਕਿਸ਼ੋਰ ਹੈ, ਨਿਊ ਬੰਬੇ ਵਾਲੀ ਭੱਲਾ ਕਾਲੋਨੀ, ਛੇਹਰਟਾ, Amritsar. ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਬਿਲਕੁਲ ਅਨਪੜ੍ਹ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ ਉਹ ਚਾਰ ਫੋਰਥ ਕਲਾਸ ਪਾਸ ਹੈਗਾ, ਸਿਰਫ ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ। ਮਤਲਬ ਇੱਕ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ। ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਸਾਰੇ ਡਰੱਗ ਲਿਆ ਕੇ ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ, ਜਿਵੇਂ ਓਪੀਐਮ ਹੈ ਉਹ, ਤੇ ਆਰਮਸ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ, ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ, ਇਹ ਇੱਕ ਡਰੱਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਉਹ ਵੱਡੀ ਕੁਆਂਟੀਟੀ ਕਰਨ ਵਾਸਤੇ, ਅਹ, ਅਹ, ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ, ਉਹਦੇ ਵਾਸਤੇ ਯੂਜ਼ ਕੀਤਾ ਗਿਆ। ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਸਨੀ ਹੈ, ਇਹਦੇ ਖਿਲਾਫ ਛੱਬੀ ਕੇਸਿਸ ਨੇ, ਛੱਬੀ ਮੁਕੱਦਮੇ ਨੇ ਵੱਖ-ਵੱਖ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹੀਨੀਅਸ ਕ੍ਰਾਈਮ ਦੀਆਂ, ਤਿੰਨ ਸੌ ਸੱਤ ਵਗੈਰਾ ਵੀ ਹੈ, ਆਰਮਜ਼ ਐਕਟ ਹੈ। ਔਰ ਜਿਹੜਾ ਅਦਿੱਤਿਆ ਹੈਗਾ, ਉਹਦੇ ਖਿਲਾਫ ਇਹ ਅਹ, ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ। ਇਹ ਜਿਹੜਾ ਸ਼ੰਭੂ ਹੈ, ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਵਿੱਚ ਫੜਿਆ ਗਿਆ ਹੈ। ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ। ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛਗਿੱਛ ਅਹ, ਹੋਈ ਹੈ, ਅਹ, ਪਤਾ ਲੱਗਿਆ ਹੈ ਕਿ ਅਹ, ਜਿਹੜੇ ਲੁਕੋ ਕੇ ਕਿਤੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। That is why ਜਿਹੜੀ ਉਹ ਲੜਕੀ ਮੁਸਕਾਨ ਹੈ, ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ। ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਅਹ, ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਅਹ, ਸਾਰੀ ਅਸੀਂ ਵਾਜਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ, ਸੋ that ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ, ਉਹ ਵੀ ਦਿੱਤਾ ਜਾਵੇ।